ਹੜਤਾਲ ਜੀ, ਉਹ ਜਿਹੜੇ ਵਿਅਕਤੀ ਆਏ ਸੀ ਕੱਲ੍ਹ, ਉਹਨਾਂ ਦਾ ਇੱਕ ਮਾਨਕੀ ਦੇ ਵਿੱਚ ਕੋਈ ਸਾਧੂ ਦਾਸ ਚੇਲਾ ਅਨੰਤ ਰਾਮ, ਇਹ ਉਹਨਾਂ ਦਾ ਵਿਰਾਸਤ ਦਾ ਇੰਤਕਾਲ ਸੀਗਾ, ਜਿਹੜਾ ਕਿ ਆਪਣੇ ਬਾਈ ਤਮਾਮ ਵਾਲਾ ਇੰਤਕਾਲ ਹੁੰਦਾ ਹੁੰਦਾ, ਪਰੰਤੂ ਉਹ ਵਿਅਕਤੀਆਂ ਵੱਲੋਂ ਗਲਤ ਕਾਗਜ਼ਾਤ ਦੇ ਕੇ ਆਪਣੇ ਕੁਰਸੀਨਾਮੇ ਦੇ ਮੁਤਾਬਕ ਇੰਤਕਾਲ ਆਪਣੇ ਵਾਰਸਾਂ ਦੇ ਨਾਮ 'ਤੇ ਕਰਾਉਣਾ ਚਾਹੁੰਦੇ ਸੀ, ਜੋ ਕਿ ਕਾਨੂੰਨ ਦੇ ਹਿਸਾਬ ਨਾਲ ਗਲਤ ਆ, ਅਤੇ ਉਹ ਪਟਵਾਰੀ 'ਤੇ ਪ੍ਰੈਸ਼ਰ ਪਾਉਂਦੇ ਸੀ। ਚਲੋ ਪਟਵਾਰੀ ਨੇ ਦਰਜ ਤਾਂ ਕਰਤਾ ਉਹਨਾਂ ਦੇ ਕਹਿਣ ਦੇ ਉੱਤੇ। ਉਹ ਜਦੋਂ ਇੰਤਕਾਲ ਮਨਜ਼ੂਰੀ ਲਈ ਅੱਗੇ ਤਹਿਸੀਲਦਾਰ ਸਾਹਿਬ ਕੋਲ ਉਹਨਾਂ ਲੈ ਕੇ ਗਏ ਤਾਂ ਉਹਨਾਂ ਨੇ ਇਹ ਦੇਖਿਆ ਵੀ ਇਹ ਸਹੀ ਨਹੀਂ ਹੈਗਾ, ਤਾਂ ਗਲਤ, ਇਹਨੂੰ ਨਾ ਮਨਜ਼ੂਰ ਕਰਤਾ, ਅਤੇ ਇਹਦੇ ਉੱਤੇ ਉਹਨਾਂ ਨੇ ਪਟਵਾਰੀ 'ਤੇ ਦੋਸ਼ ਵੀ ਲਾਏ ਨੇ, ਜੋ ਕਿ ਬਹੁਤ ਹੀ ਅਸੀਂ ਉਹਨਾਂ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ, ਗਲਤ ਆ। ਅਤੇ ਪਟਵਾਰੀਆਂ ਦੇ ਅਕਸ ਨੂੰ ਉਹਨਾਂ ਨੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਦਫ਼ਤਰ ਦੇ ਵਿੱਚ ਆ ਕੇ ਉਹਨਾਂ ਨੇ, ਇੱਥੇ ਹੋਰ ਵੀ ਪਬਲਿਕ ਬੈਠੀ ਸੀ, ਉਹਨਾਂ ਨੇ ਗਾਲੀ ਗਲੋਚ ਵੀ ਕੀਤਾ ਏ।
ਇਸ ਲਈ ਤਹਿਸੀਲ ਸਮਰਾਲਾ ਵੱਲੋਂ ਅਗਲੇ ਹੁਕਮਾਂ ਤੱਕ ਕੰਮ ਸਾਰਾ ਬੰਦ ਕੀਤਾ ਜਾਂਦਾ ਹੈ, ਜਦੋਂ ਤੱਕ ਜਿਹੜੇ ਵਿਅਕਤੀ ਸੀ, ਜਿਹੜੇ ਵਿੱਚ ਡੀਲਰ ਵੀ ਨੇ ਕੁਝ, ਜਿਨ੍ਹਾਂ ਦਾ ਆਪਦਾ ਕੰਮ ਹੈ ਨਹੀਂ ਸੀਗਾ, ਤੇ ਉਹਨਾਂ ਵੱਲੋਂ ਆ ਕੇ ਗਾਲੀ ਗਲੋਚ ਕੀਤੀ ਗਈ ਆ, ਉਹਨਾਂ ਤੇ ਐਫ ਆਈ ਆਰ ਦਰਜ ਨਹੀਂ ਹੁੰਦੀ।
ਕਦ ਤੱਕ ਇਹ ਬੰਦ ਰਹੂਗਾ?
ਦੇਖੋ, ਜਦੋਂ ਤੱਕ ਉਹਨਾਂ ਦੇ ਕੋਈ ਐਫ ਆਈ ਆਰ ਦਰਜ ਨਹੀਂ ਹੁੰਦੀ, ਕੋਈ ਸਖਤ ਕਦਮ ਨਹੀਂ ਲਿਆ ਜਾਂਦਾ, ਉਦੋਂ ਤੱਕ ਸਾਡਾ ਕੰਮ ਬੰਦ ਰਹੇਗਾ ਜੀ।
ਇਹ ਗੱਲ ਮੇਰੇ ਧਿਆਨ 'ਚ ਲਿਆਂਦੀ ਵੀ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਪਟਵਾਰੀ ਪੈਸੇ ਮੰਗਦਾ, ਤੇ ਐਮਐਲਏ ਸਾਹਿਬ ਨੇ ਕਿਹਾ ਜੇ ਤੇ ਕੋਈ ਪਟਵਾਰੀ ਪੈਸੇ ਮੰਗਦਾ ਨਾ ਕਾਕਾ, ਤੂੰ ਵਿਜੀਲੈਂਸ ਨੂੰ ਜਾ, ਪੈਸੇ ਦੇ ਦੇ, ਜੇ ਪਟਵਾਰੀ ਪੈਸੇ ਦੇ ਕੇ ਜਾਂ ਤਹਿਸੀਲਦਾਰ ਗਲਤ ਕੰਮ ਕਰੇਗਾ ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਸੋ ਉਸ ਤੋਂ ਬਾਅਦ ਇਹ ਇਹਨਾਂ ਨੇ ਐਮਐਲਏ ਸਾਹਿਬ ਕੋਲ ਵੀ ਜਾਣਾ ਬੰਦ ਕਰਤਾ। ਇਹ ਸਥਿਤੀਆਂ ਇਹ ਵਾਕਿਆ ਸਪਸ਼ਟ ਕਰਦੇ ਨੇ ਵੀ ਇਹਨਾਂ ਨੇ ਜਿਹੜਾ ਸਾਰਾ ਇਹ ਕੱਲ੍ਹ ਡਰਾਮਾ ਕੀਤਾ ਹੋਵੇ, ਆਪਣੀ ਜਿਹੜਾ ਗਲਤ ਜਿਹੜੀ ਇਹ ਰਜਿਸਟਰੀ ਕਰਾਉਣ ਦੇ ਚੱਕਰ ਦੇ ਵਿੱਚ ਕੀਤਾ, ਤੇ ਜਿਨ੍ਹਾਂ ਨੇ ਵੀ ਇਸ ਡੇਰੇ ਦੀ ਜ਼ਮੀਨ ਦੀ ਰਜਿਸਟਰੀ ਕੀਤੀ ਉਹਨਾਂ ਖਿਲਾਫ ਕਾਰਵਾਈ ਬਣਦੀ ਕੀਤੀ।